ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਅੱਜ waris punjab ਜਥੇ ਅ, ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਅ, ਜੇਲ੍ਹ ਚੋਂ ਬਾਹਰ ਆ ਚੁੱਕੇ ਨੇ। ਤਾਂ punjab ਪੁਲਿਸ ਦੀ ਇੱਕ ਟੀਮ ਜੇਲ੍ਹ ਚੋਂ ਲੈ ਕੇ ਉਹਨਾਂ ਨੂੰ ਦਿੱਲੀ ਲਈ ਰਵਾਨਾ ਹੋ ਚੁੱਕੀ ਹੈ, ਜਿੱਥੇ ਕਿ ਦਿੱਲੀ ਪਹੁੰਚਣ ਤੋਂ ਬਾਅਦ ਸਿੱਧਾ ਦੇਸ਼ ਦੀ sansad ਦੇ ਵਿੱਚ ਜਾਣਗੇ ਤਾਂ ਲੋਕ ਸਭਾ ਵਜੋਂ ਸਹੁੰ ਚੁੱਕਣਗੇ। ਤਾਂ ਕਾਫੀ ਸਾਰੀਆਂ ਜਿਹੜੀਆਂ ਹਦਾਇਤਾਂ ਅੰਮ੍ਰਿਤਪਾਲ ਸਿੰਘ ਦੀ ਪੈਰਲ ਨੂੰ ਲੈ ਕੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਨੇ। ਸੋ hoshiarpur ਤੋਂ ਮੇਰੇ ਨਾਲ ਗੱਲਬਾਤ ਕਰਨ ਲਈ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਮੌਜੂਦ ਨੇ, ਜਿਨ੍ਹਾਂ ਵੱਲੋਂ ਬਕਾਇਦਾ sri khadoor sahib ਹਲਕੇ ਦੇ ਵਿੱਚ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਜਿੱਤਣ ਤੋਂ ਬਾਅਦ ਵੀ ਇਹਨਾਂ ਦੇ ਨਾਲ ਇੰਟਰਵਿਊ ਕੀਤੀ ਗਈ ਸੀ, ਤਾਂ ਉਸ ਵਕਤ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਸੀ। ਤਾਂ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਹੁਤ ਜਲਦ ਜਿਹੜੇ ਅੰਮ੍ਰਿਤਪਾਲ ਸਿੰਘ ਆ ਉਹ ਜੇਲ੍ਹ ਚੋਂ ਬਾਹਰ ਆਉਣਗੇ। ਸੋ ਕਰਨੈਲ ਜੀ, ਅੱਜ ਅ, ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆਏ ਨੇ, ਪਰੰਤੂ ਜ਼ਰੂ- ਬਾਹਰ ਤਾਂ ਜ਼ਰੂਰ ਆਏ ਨੇ, ਬਹੁਤ ਸਾਰੀਆਂ ਸਖਤ ਹਦਾਇਤਾਂ ਜਿਹੜੀ ਉਹਨਾਂ ਤੇ ਜਾਰੀ ਕਰ ਦਿੱਤੀਆਂ ਗਈਆਂ ਨੇ, ਕਿਸੇ ਨਾਲ ਮਿਲ ਨਹੀਂ ਸਕਦੇ, ਕੋਈ ਫੋਟੋ ਵੀਡੀਓ ਨਹੀਂ ਉਹਨਾਂ ਦੀ ਆ ਸਕਦੀ, ਕੋਈ ਇਸੇ ਤਰ੍ਹਾਂ ਦੀ ਕੋਈ ਉਹ ਗੱਲਬਾਤ ਨਹੀਂ ਕਰ ਸਕਦੇ। ਕਿਵੇਂ ਵੇਖਦੇ ਹੋ ਹੁਣ ਸਰਕਾਰ ਵੱਲੋਂ ਇਹ ਜੋ ਫੈਸਲਾ ਚੁੱਕਿਆ ਗਿਆ?
ਦੇਖੋ ਚੇਤਨ ਜੀ, ਇਹ ਜਿਹੜਾ ਅ, ਫੈਸਲਾ ਸਹੁੰ ਚੱਕਣ ਲਈ ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਤੋਂ ਅੱਜ ਜਿਹੜੀ ਇੱਕ ਅ, ਟੀਮ ਆ ਫੋਰਸ ਦੀ, ਉਹ ਲੈ ਕੇ ਦਿੱਲੀ ਆ ਰਹੀ ਹੈ, ਹਨਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਉਹਨਾਂ ਦੇ ਉੱਤੇ ਐਨ ਐਸ ਏ ਲਾਇਆ, ਉਹੀ ਝੂਠਾ ਐਨ ਐਸ ਏ ਸੀਗਾ। ਜਿੱਦਾਂ ਦਾ ਇੱਕ ਨੈਰੇਟਿਵ ਸਿਰਜਿਆ ਗਿਆ ਉਸ ਸਮੇਂ ਦੇ ਵਿੱਚ, ਪੂਰੀ ਫੋਰਸ ਲਾ ਕੇ ਇੱਕ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਉਸ ਸਮੇਂ punjab ਦੇ ਵਿੱਚ। ਜਿਹੜੀਆਂ ਇਹ ਵੱਡੇ ਵੱਡੇ ਦਾਅਵੇ ਕਰਦੇ ਪੂਰੇ ਦੁਨੀਆ ਪੱਧਰ ਤੇ ਵੀ ਸਾਡਾ ਜਿਹੜਾ ਦੇਸ਼ ਦਾ ਲੋਕਤੰਤਰ ਆ, ਉਹ ਬਹੁਤ ਵੱਡਾ ਇੱਕ ਲੋਕਤੰਤਰ ਆ, ਇਸ ਦੇਸ਼ ਵਿੱਚ ਪੂਰਨ ਡੈਮੋਕ੍ਰੇਸੀ ਆ। ਮੈਂ ਸਮਝਦਾ ਵੀ ਪੂਰੀ ਦੁਨੀਆ ਦੇ ਵਿੱਚ ਇਹ ਇੰਨੀ ਘਟੀਆ ਡੈਮੋਕ੍ਰੇਸੀ ਆ ਇਸ ਦੇਸ਼ ਦੇ ਵਿੱਚ ਕਿ ਤੁਸੀਂ ਦੇਖੋ, ਇੱਕ ਚਾਰ ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤਿਆ ਹੋਇਆ ਐਮਪੀ ਜਿਹੜਾ ਵਾ, ਉਹ punjab ਦੇ ਵਿੱਚ ਆਪਣੇ ਘਰ ਨਹੀਂ ਆ ਸਕਦਾ, ਪ੍ਰੈਸ ਨੂੰ ਕੋਈ ਗੱਲ ਨਹੀਂ ਕਰ ਸਕਦਾ ਪ੍ਰੈਸ ਦੇ ਨਾਲ, ਤੇ ਹੋਰ ਵੀ ਜਿਹੜੀਆਂ ਸ਼ਰਤਾਂ ਲਾ ਕੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਮੈਂ ਸਮਝਦਾ ਪੂਰੀ ਤਰ੍ਹਾਂ ਇਹ ਮਨੁੱਖੀ ਹੱਕਾਂ ਦਾ ਘਾਣ ਵਾ। ਉਹ
ਲਵਲੀ ਜੀ, ਪਹਿਲਾਂ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਉਹ ਵੱਡੀ ਜਿੱਤ ਹਾਸਲ ਹੋਈ ਹੈ, ਤੇ ਹੁਣ ਕਾਨੂੰਨੀ ਮਾਹਰਾਂ ਦਾ ਵੀ ਉਸ ਵਕਤ ਇਹ ਕਹਿਣਾ ਸੀਗਾ ਕਿ ਉਹ ਜਲਦ ਜਿਹੜੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਸਕਦੇ ਨੇ, ਐਨ ਐਸ ਏ ਟੁੱਟ ਸਕਦੀ ਹੈ। ਪਰ ਹੁਣ ਜੋ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਸ਼ਾਇਦ ਪੱਚੀ, ਮਾਫੀ ਚਾਹੁੰਦਾ, ਜੁਲਾਈ ਮਹੀਨੇ ਤੱਕ ਉਹਨਾਂ ਦੀ ਜਿਹੜੀ ਉਹ ਐਨ ਐਸ ਏ ਉਹਨਾਂ ਤੇ ਲੱਗੀ ਹੋਈ ਹੈ, ਤਾਂ ਉਸ ਤੋਂ ਬਾਅਦ ਹੀ ਉਹ ਬਾਹਰ ਆ ਸਕਣਗੇ। ਇੱਕ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ ਐਮਪੀ ਹੈ ਜਿਹੜਾ ਉਹ ਹੁਣ ਜੇਲ੍ਹ ਦੇ ਵਿੱਚ ਬੈਠਾ ਰਹੇਗਾ ਉਦੋਂ- ਉਸ ਵਕਤ ਤੱਕ।
ਦੇਖੋ ਚੇਤਨ ਜੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇਹ ਇਸ ਨੂੰ ਹੀ ਗੁਲਾਮੀ ਕਹਿੰਦੇ ਆ, ਇਹਨੂੰ ਹੀ ਕਹਿੰਦੇ ਆ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਹੋ ਰਿਹਾ। ਕਿਉਂਕਿ ਤੁਸੀਂ ਦੇਖੋ, ਪਹਿਲਾਂ ਜਿਹੜਾ punjab ਦੇ ਵਿੱਚ ਇਦਾਂ ਦੇ ਹਾਲਾਤ ਸਿਰਜੇ ਕਿ ਭਾਈ ਅੰਮ੍ਰਿਤਪਾਲ ਸਿੰਘ ਪਤਾ ਨਹੀਂ ਕਿੰਨੇ ਕੁ ਵੱਡੇ ਕ੍ਰਿਮੀਨਲ ਆ ਜਾਂ ਕਿੰਨੇ ਕੁ ਵੱਡੇ ਟੈਰਰਿਸਟ ਵਾ, ਜਦ ਕਿ ਉਹਨਾਂ ਦੇ ਖਿਲਾਫ ਕੋਈ ਕੇਸ ਨਹੀਂ ਚੱਲਿਆ, ਕੋਈ ਉਹਨਾਂ ਦੇ ਉੱਤੇ ਦੋਸ਼ ਜਿਹੜੇ ਮਤਲਬ ਸਿੱਧ ਨਹੀਂ ਹੋ ਸਕੇ, ਕਿਉਂਕਿ ਦੋਸ਼ ਤਾਂ ਤਾਂ ਹੀ ਸਿੱਧ ਹੋਊਗੇ ਜੇ ਅਦਾਲਤ ਵਿੱਚ ਕੇਸ ਚੱਲੂਗਾ। ਤੇ ਇੱਕ ਤਰ੍ਹਾਂ ਉਹਨਾਂ ਨੂੰ ਨਜ਼ਰਬੰਦ ਹੀ ਰੱਖਿਆ ਗਿਆ ਝੂਠੀ ਐਨ ਐਸ ਏ ਲਾ ਕੇ। ਤੇ ਤੁਸੀਂ ਇਹ ਦੇਖੋ ਕਿ ਇੱਕ ਤਾਂ ਉਹ ਜਿਸ ਦਿਨ ਇਲੈਕਸ਼ਨਾਂ ਦੇ ਵਿੱਚ ਜਿੱਤਦੇ ਆ ਐਮਪੀ ਵਜੋਂ, ਉਸ ਤੋਂ ਦੂਜੇ ਦਿਨ ਹੀ ਜਿਹੜੀ ਇੱਥੋਂ ਦੀ ਸਰਕਾਰ ਆ ਉਹ ਐਨਐਸਏ ਦੇ ਵਿੱਚ ਇੱਕ ਸਾਲ ਦਾ ਵਾਧਾ ਕਰ ਦਿੰਦੀ ਆ। ਇਸ ਤੋਂ ਇਹ ਸਿੱਧ ਹੁੰਦਾ, ਇੱਕ ਪਾਸੇ ਤੁਸੀਂ ਦੇਖੋ ਸ਼ਰਾਬ ਘੁਟਾਲੇ ਦੇ ਵਿੱਚ ਫਸਿਆ ਜਿਹੜਾ ਕੇਜਰੀਵਾਲ ਆ, ਆਮ ਆਦਮੀ ਪਾਰਟੀ ਦਾ ਕਨਵੀਨਰ ਜਿਹੜਾ ਹੈਗਾ, ਉਹਨੂੰ ਪਰੋਲ ਦਿੱਤੀ ਜਾਂਦੀ ਹੈ ਸਿਰਫ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ। ਇੱਕ ਪਾਸੇ ਸਿਰਸੇ ਵਾਲਾ ਸਾਧ ਜਿਹੜਾ ਹੈਗਾ ਉਹਨੂੰ ਵੀ ਪਰੋਲ ਦਿੱਤੀ ਜਾਂਦੀ ਆ, ਉਹ ਬਕਾਇਦਾ ਆਪਣਾ ਪ੍ਰਚਾਰ ਕਰਦਾ, ਲੋਕਾਂ ਦੇ ਵਿੱਚ ਵਿਚਰਦਾ। ਇੱਕ ਪਾਸੇ ਸਿੱਖ ਦੇ ਲਈ ਕਾਨੂੰਨ ਵੱਖਰਾ ਤੇ ਦੂਜਿਆਂ ਦੇ ਲਈ ਵੱਖਰਾ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਇੱਥੇ ਬਿਲਕੁਲ ਜਿਹੜਾ ਲੋਕਤੰਤਰ ਦਾ ਘਾਣ ਹੋ ਚੁੱਕਾ ਵਾ। ਇੱਕ ਪਾਸੇ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਆ।
ਬਿਲਕੁਲ ਬਿਲਕੁਲ ਲਵਲੀ ਜੀ, ਇਹੀ ਵੱਡਾ ਸਵਾਲ ਇਹ ਹੈ ਕਿ ਚਾਰ ਦਿਨਾਂ ਦੀ ਉਹਨਾਂ ਨੂੰ ਪੈਰੋਲ ਮਿਲੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪੰਜਾਬ ਦੀ ਧਰਤੀ ਤੋਂ ਉਹ ਜਿੱਤ ਕੇ ਗਏ ਨੇ sri khadoor sahib ਹਲਕੇ ਤੋਂ, ਤੇ ਉਹ ਪੰਜਾਬ ਦੇ ਵਿੱਚ ਆ ਕੇ ਨਤਮਸਤਕ ਵੀ ਨਹੀਂ ਹੋ ਸਕਦੇ ਆਪਣੀ ਸੰਗਤ ਮੂਹਰੇ।
ਦੇਖੋ ਕਿੱਡੀ ਵੱਡੀ ਇਹ ਮਤਲਬ ਨਮੋਸ਼ੀ ਵਾਲੀ ਗੱਲ ਵਾ, ਜੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਰਿਵਾਰ ਜਿਹੜੇ ਆ, ਪਰਿਵਾਰਕ ਮੈਂਬਰ ਜਿਹੜੇ ਉੱਥੇ ਪਹੁੰਚੇ ਆ, ਉਹਨਾਂ ਦੇ ਪਿਤਾ ਜੀ ਪਹੁੰਚੇ ਆ, ਨਾਲ ਹੋਰ ਵੀ ਸਿੰਘ ਪਹੁੰਚੇ ਉਹਨਾਂ ਨੂੰ ਮਿਲਣ ਵਾਸਤੇ। ਤੁਸੀਂ ਦੇਖੋ ਭਾਈ ਸਾਡਾ ਜਿਹੜਾ ਜਿੱਦਾਂ ਮੁਸਲਮਾਨਾਂ ਦੇ ਲਈ ਮੱਕੇ ਤੋਂ ਪਰੇ ਕੁਛ ਨਹੀਂ ਹੋ, ਉਸੇ ਤਰ੍ਹਾਂ ਸਿੱਖ ਦੇ ਲਈ ਸ਼੍ਰੀ ਦਰਬਾਰ ਸਾਹਿਬ ਤੋਂ ਪਰੇ ਕੁਛ ਨਹੀਂ ਹੋ। ਜਦੋਂ ਕੋਈ ਸਿੱਖ ਆਪਣੇ ਖੁਸ਼ੀ ਦੇ ਵਿੱਚ, ਗਮੀ ਦੇ ਵਿੱਚ ਗੁਰੂ ਨੂੰ ਨਤਮਸਤਕ ਹੁੰਦਾ, ਕੋਈ ਵੀ ਦਿਨ ਸੁੱਧ ਹੁੰਦਾ ਤੇ ਉਹ ਦਰਬਾਰ ਸਾਹਿਬ ਨਤਮਸਤਕ ਹੁੰਦਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਇਦਾਂ ਦੀਆਂ ਸ਼ਰਤਾਂ ਲਾ ਦੇਣੀਆਂ ਕਿ ਮੈਂ ਸਮਝਦਾ ਇਹ ਜਿਹੜਾ ਇੰਟਰਨੈਸ਼ਨਲ ਕਾਨੂੰਨ ਆ ਉਹਦੀ ਵੀ ਇਹ ਬਹੁਤ ਵੱਡੀ ਉਲੰਘਣਾ। ਪੂਰੀ ਦੁਨੀਆ ਦੇ ਵਿੱਚ ਭਾਰਤੀ ਹਕੂਮਤ ਦਾ ਜਿਹੜਾ ਚਿਹਰਾ ਵਾ ਉਹ ਪੂਰੀ ਤਰ੍ਹਾਂ ਨੰਗਾ ਹੋ ਚੁੱਕਾ। ਔਰ ਇਹ ਜ਼ਰੂਰੀ ਨਹੀਂ ਹੁੰਦਾ, ਇਹ ਪਹਿਲਾਂ ਵੀ ਹੁੰਦਾ ਆਇਆ। ਪਹਿਲਾਂ ਫੇਕ ਐਨਕਾਊਂਟਰ ਦੇ ਵਿੱਚ ਸਿੱਖ ਨੌਜਵਾਨ ਜਿਹੜੇ ਮਾਰੇ ਗਏ, ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਇਨਸਾਫ ਕੀ ਮਿਲਣਾ ਸੀ, ਜਿਨ੍ਹਾਂ ਨੇ ਕਤਲੇਆਮ ਕੀਤਾ ਉਹਨਾਂ ਤੋਂ ਇਨਸਾਫ ਨਹੀਂ ਮਿਲਣਾ। ਦਰਬਾਰ ਸਾਹਿਬ ਤੇ ਹਮਲਾ ਹੁੰਦਾ ਵਾ ਤੇ ਉਹਦੇ ਵਿੱਚ ਹਜ਼ਾਰਾਂ ਹੀ ਜਿਹੜੇ ਸਿੱਖ ਵਾ ਉਹ ਮਾਰੇ ਜਾਂਦੇ ਆ। ਉਸ ਤੋਂ ਬਾਅਦ ਲੰਬਾ ਸਮਾਂ ਦੇਖੋ ਦਿੱਲੀ ਦੀਆਂ ਸੜਕਾਂ ਤੇ ਸਿੱਖਾਂ ਦਾ ਕਤਲੇਆਮ ਹੋਇਆ, ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਸੋ ਸਾਨੂੰ ਇਨਸਾਫ ਦੀ ਤਾਂ ਕੋਈ ਆਸ ਨਹੀਂ ਹੈਗੀ ਇਸ ਹਕੂਮਤ ਤੇ, ਪਰ ਸਿੱਖਾਂ ਨੂੰ ਬਾਕੀ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਲਾਮਬੰਦ ਹੋਣਾ ਚਾਹੀਦਾ। ਸਾਰਿਆਂ ਨੇ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਮਜ਼ਬੂਤ ਉਲੀਕਣਾ ਚਾਹੀਦਾ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅਸੀਂ ਜਿਹੜਾ ਇਹ ਝੂਠੀ ਐਨ ਐਸ ਏ ਆ ਇਹ ਵੀ ਹਟਾਈ ਜਾ ਸਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜੇਲ੍ਹ ਤੋਂ ਰਿਹਾ ਕਰਵਾਇਆ ਜਾ ਸਕੇ।
ਜੀ ਗੁਰਨਾਮ ਜੀ, ਤੁਸੀਂ ਕਿਵੇਂ ਵੇਖਦੇ ਹੋ? ਚਾਰ ਦਿਨ ਦੀ ਪੈਰੋਲ ਮਿਲੀ ਹੈ, ਹਾਲਾਂਕਿ ਹੁਣ ਤਾਂ ਉਹ ਮੌਜੂਦਾ sansad ਮੈਂਬਰ ਵੀ ਨੇ, ਵੱਡੀ ਜਿੱਤ ਹਾਸਲ ਹੋਈ ਹੈ, ਮਹਿਜ਼ ਚਾਰ ਦਿਨ ਦੇ ਉਹਨਾਂ ਨੂੰ ਜਿਹੜੀ ਪੈਰੋਲ ਮਿਲੀ ਹੈ ਤੇ ਸਖਤ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਉਹ ਹਵਾਲਾ ਦਿੱਤਾ ਗਿਆ ਹੈ, ਨਾ ਕੋਈ ਫੋਟੋ, ਨਾ ਕੋਈ ਵੀਡੀਓ, ਨਾ ਪੰਜਾਬ ਆ ਸਕਣਗੇ, ਨਾ ਕਿਸੇ ਨਾਲ ਕੋਈ ਗੱਲਬਾਤ ਕਰ ਸਕਣਗੇ ਉਹ।
ਚੇਤਨ ਜੀ, ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇਸ਼ ਵਿਦੇਸ਼ ਜਿੱਥੇ ਵੀ ਜਾਂਦੇ ਆ, ਉੱਥੇ india ਨੂੰ ਲਾਰਜੈਸਟ ਡੈਮੋਕ੍ਰੇਸੀ ਦਾ ਨਾਂ ਦੇ ਕੇ ਇਹਨੂੰ ਸੰਬੋਧਨ ਕਰਦੇ ਵੀ ਸਾਡੀ ਦੁਨੀਆ 'ਚ ਲਾਰਜੈਸਟ ਜਿਹੜੀ ਡੈਮੋਕ੍ਰੇਸੀ ਆ। ਉਸ ਡੈਮੋਕ੍ਰੇਸੀ ਦੇ ਜਿਹੜਾ ਥੰਮ ਆ ਪਾਰਲੀਮੈਂਟ, ਉਹਦਾ ਇੱਕ member parliament ਐਡੀ ਵੱਡੀ ਪੱਧਰ ਤੇ ਜਿਹੜੀ ਉਹ ਲੀਡ ਨਾਲ ਉਹ ਜਿੱਤਿਆ ਹੋਵੇ, ਤੇ ਉਹਨੂੰ ਜਬਰੀ ਜਿਹੜਾ ਆ ਝੂਠਾ ਐਨ ਐਸ ਏ ਜਿਹੜਾ ਪਹਿਲਾਂ ਹੀ ਲਾਇਆ ਹੋਇਆ ਸੀ, ਉਹਨਾਂ ਬੰਦ ਕੀਤਾ ਹੋਇਆ, ਉਹਨੂੰ ਨਾ ਰਿਹਾ ਕਰਨਾ ਹੀ ਆਪਣੇ ਆਪ ਵਿੱਚ ਇਸ ਦੇਸ਼ ਦੇ ਲਈ ਬਹੁਤ ਜਿਹੜੇ ਜਮਹੂਰੀਅਤ ਨੂੰ ਪਿੱਟਦੇ ਆ ਉਹਨਾਂ ਵਾਸਤੇ ਸ਼ਰਮਿੰਦਗੀ ਵਾਲੀ ਇਹੋ ਜਿਹੜੀ ਗੱਲ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਜਿਸ ਢੰਗ ਦੇ ਨਾਲ ਪਾਬੰਦੀਆਂ ਲਾਈਆਂ ਗਈਆਂ, ਹੁਣ ਸਹੁੰ ਚੁੱਕਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਇੱਕ ਸਹੁੰ ਚੁੱਕਣ ਬਾਰੇ ਵੀ ਬੜਾ ਡਰਾਮਾ ਕੀਤਾ ਜਾ ਰਿਹਾ ਜੀ, ਉਹ ਉਹ ਝੁਕ ਗਏ, ਉਹ ਇਸ ਤਰੀਕਾ ਹੋ ਗਏ। ਕੋਈ ਝੁਕੇ ਨਹੀਂ। ਉਹ ਜਿਹੜੀ ਸਹੁੰ ਚੁੱਕਣ ਤੋਂ ਬਾਅਦ ਵੀ ਅਸੀਂ ਜਿਹੜੇ ਆਜ਼ਾਦ ਵਾਂ, ਅਸੀਂ ਆਪਣੀ ਗੱਲ ਕਹਿਣ ਦੇ, ਹਰ ਗੱਲ ਕਹਿਣ ਦੇ ਲਈ ਅਮਨਮਈ ਤੇ ਜਮਹੂਰੀਅਤ ਤਰੀਕੇ ਦੇ ਨਾਲ ਖਾਲਿਸਤਾਨ ਦੀ ਜਿਹੜੀ ਗੱਲ ਕਰਨੀ ਆ, ਉਹ ਕੋਈ ਅਪਰਾਧ ਨਹੀਂ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਉੱਤੇ ਜਿਹੜੀ ਐਨ ਐਸ ਏ ਲੱਗੀ ਆ, ਬੇਸ਼ੱਕ ਬੇਸ਼ੱਕ ਉਹ ਪੁਲਿਸ ਕਸਟਡੀ ਦੇ ਵਿੱਚ ਵੀ ਆ, ਲੇਕਿਨ ਅਮਨਮਈ ਤੇ ਜਮਹੂਰੀਅਤ ਤਰੀਕੇ ਦੇ ਨਾਲ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਨਾ ਕੋਈ ਅਪਰਾਧ ਨਹੀਂ ਹੈਗਾ।
ਹੁਣ ਵੀ ਕੁਝ ਸੰਗਠਨਾਂ ਵੱਲੋਂ, ਜਥੇਬੰਦੀਆਂ ਵੱਲੋਂ ਮੰਗ ਪੱਤਰ ਕਹਿੰਦੇ ਆਪਾਂ ਦੇਵਾਂਗੇ ਕਿ ਅੰਮ੍ਰਿਤਪਾਲ ਜਿਹੜਾ ਜੇਲ੍ਹ ਚੋਂ ਬਾਹਰ ਨਹੀਂ ਨਹੀਂ ਆਉਣਾ ਚਾਹੀਦਾ, ਉਹ ਖਤਰਾ ਹੈ ਦੇਸ਼ ਲਈ।
ਦੇਖੋ, ਇਹੋ ਹੀ ਤਾਂ ਇੱਥੇ ਜਿਹੜੀਆਂ ਹਿੰਦੂਤਵੀ ਜਿਹੜੀਆਂ ਪਾਰਟੀਆਂ, ਉਹ ਲਗਾਤਾਰ ਜਿਹੜੀਆਂ ਉਹ ਘੱਟ ਗਿਣਤੀਆਂ ਨਾਲ ਐਸ ਸੀ, ਐਸ ਟੀ, ਓ ਬੀ ਸੀ ਤੇ ਮਿਨੋਰਟੀ ਦੇ ਨਾਲ ਧੱਕਾ ਕਰਦੀਆਂ ਆ ਰਹੀਆਂ ਆ। ਐਕਚੁਅਲੀ ਤਾਂ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਇਦਾਂ ਦੀ ਜਿਹੜੀ ਬੇਹੂਦਗੀ ਜਿਹੜੀ ਗੱਲ ਕਰਦੇ ਆ, ਬੇਸ਼ੱਕ ਉਹ ਸੁਨੀਲ ਜਾਖੜ ਹੋਵੇ। ਜਿਸ ਤਰੀਕੇ ਨਾਲ ਜਿਹੜੀ ਸੁਨੀਲ ਜਾਖੜ ਦੇ ਪਿਤਾ ਦੇ ਮਨ ਦੇ ਵਿੱਚ ਸਿੱਖਾਂ ਦੇ, ਬਲਰਾਮ ਜਾਖੜ ਉਹਨਾਂ ਦੇ ਮਨ ਦੇ ਵਿੱਚ ਜ਼ਹਿਰ ਸਿੱਖਾਂ ਦੇ ਪ੍ਰਤੀ ਕੁੱਟ-ਕੁੱਟ ਕੇ ਭਰੀ ਹੋਈ ਸੀਗੀ, ਜਿਹੜਾ ਹੁਣ ਸੁਨੀਲ ਜਾਖੜ ਉਹਨਾਂ ਦਾ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪ੍ਰਤੀ ਆਇਆ, ਉਹ ਉਹਨਾਂ ਆਪਣੇ ਜਿਹੜੇ ਪਿਤਾ ਦੇ ਜਿਹੜੇ ਉਹ ਜਿਹੜੇ ਪੂਰਨਿਆਂ ਤੇ ਹੀ ਚੱਲ ਕੇ ਜਿਹੜੀ ਉਹ ਨਫ਼ਰਤ ਉਹ ਨਹੀਂ ਆ ਉਹ ਜ਼ਹਿਰ ਜਿਹੜੀ ਆ ਕੀਤੀ ਆ।
ਸਿੰਘ ਡੇਰਾ ਸਾਹਿਬ ਹੁਣ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਹੋਰ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਭਾਗ ਲੈਣਗੇ। ਤੁਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਵੀ ਪ੍ਰਚਾਰ ਕਰਕੇ ਆਏ ਹੋ, ਕਰਨੈਲ ਜੀ ਵੀ ਕਰਕੇ ਆਏ ਹੋ, ਤੁਹਾਡੇ ਹੋਰ ਬਹੁਤ ਸਾਰੇ ਸਾਥੀ ਕਰਕੇ ਆਏ ਨੇ, ਤੇ ਜੇਕਰ ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਜੇਲ੍ਹ ਦੇ ਵਿੱਚ ਬੰਦ ਨੇ ਭਾਗ ਲੈਣਗੇ ਚੋਣਾਂ ਦੇ ਵਿੱਚ, ਫਿਰ ਉਹ ਇੱਕ ਵਾਰੀ ਤੁਸੀਂ ਅਖਤਿਆਰ ਕੀਤੀ ਜਾਏਗੀ ਰਣਨੀਤੀ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ?
ਬਿਲਕੁਲ, ਅਗਰ ਸਾਰੀਆਂ ਜਥੇਬੰਦੀਆਂ ਦੇ ਨਾਲ ਸਹਿਮਤੀ ਹੋ ਕੇ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਇਲੈਕਸ਼ਨ ਦੇ ਸਮੇਂ ਜਿਹੜੀ ਸਾਰੀ ਸਹਿਮਤੀ ਬਣੀ ਸੀਗੀ, ਅਗਰ ਉਸ ਤਰੀਕੇ ਨਾਲ ਕੋਈ ਸਹਿਮਤੀ ਬਣ ਕੇ ਅਗਰ ਉਹਨਾਂ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਵੀ ਆ ਤੇ ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਵੀ, ਜਾਂ ਜਿਹੜੇ ਇੱਥੇ ਚੰਡੀਗੜ੍ਹ ਜਿਹੜੀ ਜੇਲ੍ਹ ਦੇ ਵਿੱਚ ਵੀ ਬੰਦ ਵਾ, ਅਗਰ ਉਹਨਾਂ ਵਿੱਚੋਂ ਵੀ ਕੋਈ ਜਿਹੜਾ ਬੰਦੀ ਸਿੰਘ ਵਾ ਉਹ ਇਲੈਕਸ਼ਨ ਲੜਦਾ ਆ, ਤੇ ਸਾਰਿਆਂ ਦੀ ਸਹਿਮਤੀ ਨਾਲ ਅਸੀਂ ਉਹਨਾਂ ਦੇ ਲਈ ਜ਼ੋਰ ਸ਼ੋਰ ਦੇ ਨਾਲ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਲਈ ਪ੍ਰਚਾਰ ਕੀਤਾ, ਇਸੇ ਤਰੀਕੇ ਦੇ ਨਾਲ ਅਸੀਂ ਉਹ ਜਿਹੜੇ ਸਿੰਘ ਵਾ ਉਹਨਾਂ ਲਈ ਵੀ ਆਪਾਂ ਪ੍ਰਚਾਰ ਕਰਾਂਗੇ।
ਕੀ ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ ਤੁਸੀਂ ਵੀ? ਇੱਕ ਸਵਾਲ ਤੁਹਾਡੇ ਤੋਂ ਵੀ ਪੁੱਛਣਾ ਬਣਦਾ, ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਪਾਲ ਸਿੰਘ ਅੱਜ ਚਾਰ ਦਿਨਾਂ ਲਈ ਇਹ ਪੈਰੋਲ ਤੇ ਬਾਹਰ ਆ ਰਹੇ ਨੇ ਜੀ ਸਹੁੰ ਚੁੱਕਣ।
ਭਾਜੀ, ਡੈਮੋਕ੍ਰੇਸੀ ਦੇ ਨਾਂ ਤੇ ਸਰਕਾਰਾਂ ਭਾਈ ਅੰਮ੍ਰਿਤਪਾਲ ਨਾਲ ਬਿਲਕੁਲ ਸਰਾਸਰ ਧੱਕਾ ਕਰਦੀਆਂ ਪਈਆਂ ਔਰ ਅੱਗੇ ਵੀ ਕਰਦੀਆਂ ਰਹੀਆਂ ਤੇ ਕਰਦੀਆਂ ਹੈ। ਤੇ ਜਿਹੜੀ ਬਹੁਤ ਮਾੜੀ ਗੱਲ ਹੈ, ਜਿਹੜੀ ਪਿੱਟ ਪਿੱਟ ਕੇ ਕਿਹਾ ਜਾਂਦਾ ਕਿ ਸਾਡੇ india ਵਿੱਚ ਡੈਮੋਕ੍ਰੇਸੀ ਆ, ਕਿਤੇ ਕੋਈ ਡੈਮੋਕ੍ਰੇਸੀ ਦਾ ਨਾਂ ਨਹੀਂ ਦੇਖ ਰਿਹਾ। ਹਰ ਕਿਸੇ ਨਾਲ ਧੱਕਾ ਹੋ ਰਿਹਾ, ਭਾਵੇਂ ਕੋਈ ਕੋਈ ਵੀ ਕਮਿਊਨਿਟੀ ਨਾਲ ਹੱਕ ਰੱਖਦਾ। ਬਸ ਇੰਨਾ ਹੀ ਕਹਿਣਾ ਚਾਹੁੰਦਾ।
ਸੋ ਇਹ ਸਨ waris punjab jathebandi ਦੇ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਜਿਸ ਤਰ੍ਹਾਂ amritpal singh, ਜੋ ਕਿ ਇੱਕ ਮੌਜੂਦਾ sansad ਮੈਂਬਰ ਨੇ, ਉਹਨਾਂ ਨੂੰ ਜੇਲ੍ਹ ਚੋਂ ਬਾਹਰ ਆਉਣ ਲਈ ਸਿਰਫ ਚਾਰ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ ਤੇ ਇਸ ਦਰਮਿਆਨ ਨਾ ਤਾਂ ਉਹ ਕਿਸੇ ਨਾਲ ਕੋਈ ਗੱਲਬਾਤ ਕਰ ਸਕਦੇ ਨੇ, ਨਾ ਆਪਣੇ ਵਿਚਾਰ ਰੱਖ ਸਕਦੇ ਨੇ ਤੇ ਸਭ ਤੋਂ ਵੱਡੀ ਗੱਲ, ਉਹ punjab ਦੇ ਵਿੱਚ ਆ ਕੇ ਆਪਣੇ ਲੋਕਾਂ ਦਾ ਧੰਨਵਾਦ ਵੀ ਨਹੀਂ ਕਰ ਸਕਦੇ ਨੇ। ਤਾਂ ਇਸ ਨੂੰ ਗੁਲਾਮੀ ਦੀ ਨਿਸ਼ਾਨੀ ਦੱਸਿਆ ਤੇ ਜ਼ਬਰ ਦੀ ਇਹਨਾਂ ਨੂੰ ਗੱਲ ਦੱਸੀ ਗਈ ਹੈ ਕਿ ਲਗਾਤਾਰ ਜਿਹੜੀਆਂ ਮੌਜੂਦਾ ਸਰਕਾਰਾਂ ਦੀਆਂ ਤਾਕਤਾਂ ਨੇ, ਉਹ ਸਿੱਖੀ ਨੂੰ ਜਾਂ ਘੱਟ ਗਿਣਤੀਆਂ ਨੂੰ ਲਗਾਤਾਰ ਬੇਵਜ੍ਹਾ ਤੋਂ ਨਿਸ਼ਾਨਾ ਬਣਾਉਂਦੀਆਂ ਆ ਰਹੀਆਂ ਨੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.